ਅੱਜ ਦੀ ਇਸ ਵੀਡੀਓ ਵਿੱਚ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਬਾਰੇ ਚਾਨਣਾ ਪਾਵਾਂਗੇ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਣਾ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਉਹ ਸੂਰਮੇ ਸਨ ਜਿਨ੍ਹਾਂ ਨੇ ਆਪਣਾ ਸੀਸ ਧੜ ਤੋਂ ਵੱਖ ਹੋ ਜਾਣ ਤੋਂ ਬਾਅਦ ਵੀ ਆਪਣਾ ਬਚਨ ਪੂਰਾ ਕੀਤਾ ਅਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਅੰਤ ਤੱਕ ਦੁਸ਼ਮਣਾਂ ਨਾਲ ਲੜਦੇ ਰਹੇ। ਬਾਬਾ ਦੀਪ ਸਿੰਘ ਜੀ ਦਿਨ ਵਿੱਚ ਚੌਦਾਂ ਚੌਦਾਂ ਘੰਟੇ ਕਲਮ ਚਲਾਉਂਦੇ ਅਤੇ ਲੋੜ ਪੈਣ 'ਤੇ ਪਝੱਤਰ ਸਾਲ ਦੀ ਉਮਰ ਦੇ ਵਿੱਚ ਅਠਾਰਾਂ ਸੇਰ ਦਾ ਖੰਡਾ ਫੜ ਕੇ ਦੁਸ਼ਮਣਾਂ ਦੇ ਦੰਦ ਖੱਟੇ ਵੀ ਕਰ ਦਿੰਦੇ ਸਨ। ਸ਼ੁਰੂ ਤੋਂ ਗੱਲ ਕਰੀਏ, ਬਾਬਾ ਦੀਪ ਸਿੰਘ ਜੀ ਦਾ ਜਨਮ ਪਹੂਵਿੰਡ ਅੰਮ੍ਰਿਤਸਰ ਵਿਖੇ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਹੋਇਆ। ਉਹਨਾਂ ਦੀ ਮਾਤਾ ਜੀ ਦਾ ਨਾਮ ਮਾਤਾ ਜਿਉਣੀ ਜੀ, ਪਿਤਾ ਜੀ ਦਾ ਨਾਮ ਭਾਈ ਭਗਤਾ ਜੀ ਸੀ। ਬਾਬਾ ਜੀ ਦੇ ਬਚਪਨ ਦਾ ਨਾਮ ਦੀਪਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸੁਣਨ ਲਈ ਬਾਬਾ ਦੀਪ ਸਿੰਘ ਜੀ ਅਨੰਦਪੁਰ ਸਾਹਿਬ ਚਲੇ ਗਏ। ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹ ਉੱਥੇ ਹੀ ਉਹਨਾਂ ਕੋਲ ਰਹਿ ਗਏ। ਬਾਬਾ ਦੀਪ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਰਹਿ ਕੇ ਆਪਣੀ ਸਿੱਖਿਆ ਅਤੇ ਸ਼ਸਤਰ ਵਿੱਦਿਆ ਪ੍ਰਾਪਤ ਕੀਤੀ। ਸੰਸਕ੍ਰਿਤ, ਗੁਰਮੁਖੀ, ਫਾਰਸੀ ਭਾਸ਼ਾਵਾਂ ਵਿੱਚ ਬਾਬਾ ਜੀ ਨਿਪੁੰਨ ਹੋ ਗਏ। ਸਤਾਰਾਂ ਸੌ ਤਿੰਨ ਈਸਵੀ ਵਿੱਚ ਬਾਬਾ ਜੀ ਦੇ ਪਿਤਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਲੈ ਕੇ ਉਹਨਾਂ ਨੂੰ ਆਪਣੇ ਪਿੰਡ ਲੈ ਆਏ। ਬਾਬਾ ਜੀ ਨੇ ਆਪਣੇ ਪਿੰਡ ਰਹਿ ਕੇ ਗੁਰਮੁਖੀ ਅਤੇ ਸਿੱਖੀ ਦਾ ਪ੍ਰਚਾਰ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਦੀਪ ਸਿੰਘ ਅਤੇ ਭਾਈ ਮਨੀ ਸਿੰਘ ਤੋਂ ਆਦਿ ਗ੍ਰੰਥ ਲਿਖਤ ਰੂਪ ਵਿੱਚ ਲਿਖਵਾਇਆ। ਇਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਵਿੱਚ ਰਹਿ ਕੇ ਪ੍ਰਚਾਰ ਕਰਨ ਦਾ ਅਤੇ ਸ਼ਸਤਰ ਵਿੱਦਿਆ ਦੀ ਸਿਖਲਾਈ ਦੇਣ ਦਾ ਆਦੇਸ਼ ਦਿੱਤਾ। ਇੱਥੇ ਰਹਿ ਕੇ ਹੀ ਬਾਬਾ ਜੀ ਨੇ ਚੌਦਾਂ ਚੌਦਾਂ ਘੰਟੇ ਲਿਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਤਿਆਰ ਕੀਤੇ। ਚਲੋ ਹੁਣ ਗੱਲ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਅੰਤਿਮ ਜੀਵਨ ਬਾਰੇ।
ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਮੀਰ ਮੰਨੂ ਦੀ ਮੌਤ ਤੋਂ ਬਾਅਦ ਸਿੱਖ ਤੇਜ਼ੀ ਨਾਲ ਇੱਕ ਤਾਕਤਵਰ ਧਿਰ ਦੇ ਨਾਲ ਉੱਭਰ ਕੇ ਆਏ। ਮੀਰ ਮੰਨੂ ਉਹੀ ਸੀ ਜਿਸ ਨੇ ਸਿੱਖਾਂ ਦੇ ਕਤਲੇਆਮ ਦਾ ਹੁਕਮ ਜਾਰੀ ਕੀਤਾ ਸੀ। ਅਬਦਾਲੀ ਭਾਰਤ ਵਿੱਚੋਂ ਗੱਡਿਆਂ ਦੇ ਗੱਡੇ ਖਜ਼ਾਨੇ ਅਤੇ ਔਰਤਾਂ ਨੂੰ ਲੈ ਕੇ ਆਉਂਦਾ ਅਤੇ ਹਰ ਵਾਰ ਸਿੱਖ ਉਸ ਨੂੰ ਲੁੱਟ ਲੈਂਦੇ ਅਤੇ ਅਬਦਾਲੀ ਆਪਣੇ ਚਾਰ ਹਮਲਿਆਂ ਦੌਰਾਨ ਤੰਗ ਆ ਕੇ ਲਾਹੌਰ ਦੇ ਸੂਬੇਦਾਰ ਤੋਂ ਪੁੱਛਦਾ ਹੈ, ਇਹ ਸਿੱਖ ਕੌਣ ਹਨ? ਤਾਂ ਉਹ ਜਵਾਬ ਦਿੰਦਾ ਹੈ ਕਿ ਇਹ ਸਿੱਖ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹਨ, ਅਸੀਂ ਮਾਰ-ਮਾਰ ਕੇ ਥੱਕ ਗਏ ਹਾਂ ਪਰ ਇਹ ਨਹੀਂ ਮੁੱਕਦੇ। ਇਹਨਾਂ ਦਾ ਗੁਰੂ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਪਤਾ ਨਹੀਂ ਕੀ ਸ਼ਕਤੀ ਪਾ ਗਿਆ ਹੈ, ਇਹ ਉੱਥੇ ਜਾ ਕੇ ਜਿਵੇਂ ਅਮਰ ਹੀ ਹੋ ਜਾਂਦੇ ਹਨ। ਅਬਦਾਲੀ ਆਪ ਤਾਂ ਕਾਬਲ ਵੱਲ ਮੁੜ ਗਿਆ ਅਤੇ ਆਪਣੇ ਪੁੱਤਰ ਤੈਮੂਰ ਅਤੇ ਜਹਾਨ ਖਾਨ ਨੂੰ ਲਾਹੌਰ ਦਾ ਸੂਬੇਦਾਰ ਥਾਪ ਗਿਆ ਤੇ ਕਹਿ ਕੇ ਗਿਆ, ਜੋ ਮਰਜ਼ੀ ਹੋ ਜਾਵੇ ਪਰ ਇਹ ਸਿੱਖ ਦੁਨੀਆ 'ਤੇ ਨਹੀਂ ਰਹਿਣੇ ਚਾਹੀਦੇ। ਸਭ ਤੋਂ ਪਹਿਲਾਂ ਉਸ ਸਰੋਵਰ ਦਾ ਕੁਝ ਕਰੋ। ਇਸ ਤਰ੍ਹਾਂ ਜ਼ਾਲਮਾਂ ਨੇ ਪਵਿੱਤਰ ਦਰਬਾਰ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਅਤੇ ਸਰੋਵਰ ਨੂੰ ਮਿੱਟੀ ਨਾਲ ਅਤੇ ਗੰਦ ਨਾਲ ਭਰ ਦਿੱਤਾ। ਉਸ ਸਮੇਂ ਬਾਬਾ ਜੀ ਦੀ ਉਮਰ ਪਚੱਤਰ ਸਾਲ ਹੋ ਗਈ ਸੀ। ਦਰਬਾਰ ਸਾਹਿਬ ਜੀ ਦੀ ਇਸ ਬੇਅਦਬੀ ਗੱਲ ਬਾਬਾ ਜੀ ਕੋਲ ਪਹੁੰਚੀ ਤਾਂ ਗੁੱਸੇ ਨਾਲ ਬਾਬਾ ਜੀ ਦੀਆਂ ਅੱਖਾਂ ਲਾਲ ਹੋ ਗਈਆਂ। ਉਹ ਦਮਦਮਾ ਸਾਹਿਬ ਤੋਂ ਅੰਮ੍ਰਿਤਸਰ ਨੂੰ ਰਵਾਨਾ ਹੋਏ। ਉਸ ਸਮੇਂ ਉਹਨਾਂ ਨਾਲ ਕੇਵਲ ਅੱਠ ਸਿੱਖ ਹੀ ਸਨ ਅਤੇ ਪਿੰਡ-ਪਿੰਡ ਸੁਨੇਹਾ ਭੇਜਿਆ ਗਿਆ ਕਿ ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣਾ ਹੈ, ਉਹ ਅੰਮ੍ਰਿਤਸਰ ਸਾਹਿਬ ਚੱਲਣ। ਸਿੰਘ ਜੁੜਦੇ ਗਏ, ਉੱਥੋਂ ਤੱਕ ਜਾਂਦੇ ਜਾਂਦੇ ਸਿੰਘਾਂ ਦੀ ਗਿਣਤੀ ਚਾਰ ਹਜ਼ਾਰ ਹੋ ਗਈ ਸੀ। ਤਰਨ ਤਾਰਨ ਦੇ ਨੇੜੇ ਇਸ ਜਥੇ ਨੇ ਆਪਣਾ ਪੜਾਅ ਕੀਤਾ ਅਤੇ ਸਵੇਰੇ ਬਾਬਾ ਦੀਪ ਸਿੰਘ ਜੀ ਨੇ ਸ਼ਹਿਰ ਦੇ ਬਾਹਰ ਜਾ ਕੇ ਲਕੀਰ ਖਿੱਚ ਦਿੱਤੀ ਅਤੇ ਗੱਜ ਕੇ ਆਖਿਆ ਕਿ ਜਿਸ ਨੂੰ ਗੁਰੂ ਤੋਂ ਵੱਧ ਕੇ ਆਪਣੇ ਪਰਿਵਾਰ ਨਾਲ ਮੋਹ ਹੈ ਤਾਂ ਉਹ ਵਾਪਸ ਜਾ ਸਕਦਾ ਹੈ।
ਅਤੇ ਜਿਸ ਨੂੰ ਗੁਰੂ ਲਈ ਸ਼ਹੀਦ ਹੋਣ ਦਾ ਚਾਅ ਹੈ, ਉਹ ਲ ਲਕੀਰ ਟੱਪ ਕੇ ਸਾਡੇ ਨਾਲ ਆ ਰਲੇ। ਅਤੇ ਸਾਰੇ ਦੇ ਸਾਰੇ ਸਿੰਘ ਲਕੀਰ ਟੱਪ ਕੇ ਬਾਬਾ ਜੀ ਨਾਲ ਆ ਰਲੇ। ਉੱਧਰ ਜਦੋਂ ਜਹਾਂ ਖਾਨ ਨੂੰ ਸਿੰਘਾਂ ਦੇ ਆਉਣ ਦਾ ਪਤਾ ਲੱਗਾ ਤਾਂ ਉਸ ਨੇ ਆਪਣੀ ਵੀਹ ਹਜ਼ਾਰ ਦੀ ਫੌਜ ਤਿਆਰ ਕਰ ਲਈ। ਤੈਮੂਰ ਨੂੰ ਫੌਜ ਭੇਜਣ ਦਾ ਸੱਦਾ ਦਿੱਤਾ। ਚਾਰ ਹਜ਼ਾਰ ਸਿੰਘਾਂ ਦਾ ਵੀਹ ਹਜ਼ਾਰ ਦੀ ਫੌਜ ਨਾਲ ਟਾਕਰਾ ਹੁੰਦਾ ਹੈ। ਵੱਡੇ ਪੱਧਰ 'ਤੇ ਕੱਟ ਵੱਢ ਸ਼ੁਰੂ ਹੋ ਜਾਂਦੀ ਹੈ। ਪਝੱਤਰ ਸਾਲਾ ਬਾਬਾ ਦੀਪ ਸਿੰਘ ਜੀ ਚਿੱਟੇ ਘੋੜੇ 'ਤੇ ਸਵਾਰ ਹੋ ਕੇ ਇੱਕ ਹੱਥ ਦੋ ਧਾਰੀ ਖੰਡਾ ਅਤੇ ਦੂਜੇ ਹੱਥ ਬੁਰਜ ਫੜ ਕੇ ਦੁਸ਼ਮਣਾਂ 'ਤੇ ਬਰਸ ਪਏ। ਅਠਾਰਾਂ ਸੇਰ ਦਾ ਖੰਡਾ ਤਾਂ ਸਭ ਨੂੰ ਪਤਾ ਹੀ ਹੋਣਾ ਹੈ, ਪਰ ਦੂਜੇ ਹੱਥ ਬੁਰਜ ਦਾ ਭਾਰ ਵੀ ਉਨਾ ਹੀ ਸੀ। ਬੜੀ ਹੈਰਾਨੀਜਨਕ ਘਟਨਾ ਵਾਪਰੀ, ਜਿਸ ਨੇ ਪੂਰੀ ਜੰਗ ਦਾ ਨਕਸ਼ਾ ਹੀ ਬਦਲ ਕੇ ਰੱਖ ਦਿੱਤਾ। ਇੱਕ ਗੁਰੂ ਦਾ ਸਿੰਘ ਭਾਈ ਲਕਸ਼ਮਣ ਸਿੰਘ ਇਸ ਜੰਗ ਵਿੱਚ ਜਹਾਨ ਖਾਂ ਦੇ ਹਾਥੀ ਦੇ ਬਰਾਬਰ ਇੱਕ ਮਿੱਟੀ ਦੇ ਧੂੜੇ ਉੱਪਰੋਂ ਆਪਣੇ ਘੋੜੇ ਨੂੰ ਅਜਿਹੀ ਛਾਲ ਚੁਕਾਉਂਦਾ ਹੈ ਅਤੇ ਹਾਥੀ 'ਤੇ ਬੈਠੇ ਜਹਾਨ ਖਾਂ ਦਾ ਸਿਰ ਆਪਣੀ ਤੇਗ ਨਾਲ ਧੜ ਤੋਂ ਵੱਖ ਕਰ ਦਿੰਦਾ ਹੈ। ਜਿਵੇਂ ਹੀ ਜਰਨੈਲ ਦੀ ਮੌਤ ਹੁੰਦੀ ਹੈ, ਫੌਜ ਵਿੱਚ ਭਗਦੜ ਮੱਚ ਜਾਂਦੀ ਹੈ। ਸਿਪਾਹੀ ਪਿੱਛੇ ਨੂੰ ਭੱਜਣ ਲੱਗੇ। ਸਿੰਘਾਂ ਨੇ ਇਹ ਜੰਗ ਫਤਿਹ ਕਰ ਲਈ ਅਤੇ ਅੰਮ੍ਰਿਤਸਰ ਸਾਹਿਬ ਵੱਲ ਨੂੰ ਵਧਣ ਲੱਗੇ। ਜੋ ਮੁਸਲਮਾਨ ਸੈਨਾ ਲਾਹੌਰ ਵੱਲ ਵਾਪਸ ਭੱਜ ਰਹੀ ਸੀ, ਉਹਨਾਂ ਦਾ ਮਿਲਾਪ ਲਾਹੌਰ ਤੋਂ ਸੈਨਾ ਸਮੇਤ ਆ ਰਹੇ ਤੈਮੂਰ ਨਾਲ ਹੁੰਦਾ ਹੈ। ਤੈਮੂਰ ਨੇ ਉਹਨਾਂ ਨੂੰ ਵੀ ਆਪਣੇ ਨਾਲ ਰਲਾ ਲਿਆ ਅਤੇ ਜੰਗ ਦੇ ਮੈਦਾਨ ਵੱਲ ਤੁਰ ਪਿਆ। ਹੁਣ ਇੱਕ ਵਾਰ ਫਿਰ ਸਿੰਘਾਂ ਤੇ ਤੈਮੂਰ ਦੀ ਸੈਨਾ ਆਹਮਣੇ ਸਾਹਮਣੇ ਹੋਈ। ਹੁਣ ਤੈਮੂਰ ਦੀ ਸੈਨਾ ਲਗਭਗ ਦੁੱਗਣੀ ਹੋ ਚੁੱਕੀ ਸੀ ਅਤੇ ਜੰਗ ਫਿਰ ਸ਼ੁਰੂ ਹੋਈ। ਦੁਸ਼ਮਣ ਦੁਸ਼ਮਣ ਵੱਲੋਂ ਬਾਬਾ ਜੀ ਦੇ ਘੋੜੇ ਦੀ ਧੌਣ 'ਤੇ ਵਾਰ ਕੀਤਾ ਜਾਂਦਾ ਹੈ। ਘੋੜਾ ਜ਼ਖਮੀ ਹੋ ਕੇ ਡਿੱਗ ਜਾਂਦਾ ਹੈ ਅਤੇ ਸ਼ਹੀਦੀ ਪਾ ਜਾਂਦਾ ਹੈ। ਫਿਰ ਬਾਬਾ ਜੀ ਦੁਸ਼ਮਣਾਂ ਨੂੰ ਵੱਢਦੇ ਹੋਏ ਪੈਦਲ ਹੀ ਦਰਬਾਰ ਸਾਹਿਬ ਵੱਲ ਚੱਲ ਪੈਂਦੇ ਹਨ। ਤਾਂ ਆਪਣੀ ਸੈਨਾ ਦਾ ਨੁਕਸਾਨ ਹੁੰਦਾ ਵੇਖ ਇੱਕ ਮੁਸਲਮਾਨ ਜਰਨੈਲ ਬਾਬਾ ਜੀ ਨੂੰ ਇਕੱਲੇ ਨਾਲ ਇਕੱਲਾ ਲੜਨ ਲਈ ਵੰਗਾਰਦਾ ਹੈ। ਹੁਣ ਦੋਵੇਂ ਸੂਰਮੇ ਇੱਕ ਦੂਜੇ ਨਾਲ ਮੁਕਾਬਲਾ ਕਰ ਰਹੇ ਸਨ। ਇੱਕ ਪਾਸੇ ਪਝੱਤਰ ਸਾਲਾ ਬਾਬਾ ਦੀਪ ਸਿੰਘ ਜੀ ਅਤੇ ਦੂਜੇ ਪਾਸੇ ਪੈਂਤੀ ਸਾਲ ਦਾ ਬਹਾਦਰ ਸੂਰਮਾ ਅਜਾਨ ਖਾਂ।
ਕਾਫੀ ਸਮਾਂ ਲੜਾਈ ਚੱਲਦੀ ਰਹੀ ਅਤੇ ਅਜਿਹਾ ਸਮਾਂ ਆਇਆ ਜਦੋਂ ਦੋਵਾਂ ਸੂਰਮਿਆਂ ਨੇ ਇੱਕੋ ਸਮੇਂ ਵਾਰ ਕੀਤਾ ਅਤੇ ਦੋਵਾਂ ਸੂਰਮਿਆਂ ਦੇ ਸਿਰ ਧੜ ਤੋਂ ਵੱਖ ਹੋ ਗਏ। ਬਾਬਾ ਜੀ ਦਾ ਸੀਸ ਧਰਤੀ 'ਤੇ ਡਿੱਗ ਗਿਆ। ਡਿੱਗਾ ਪਿਆ ਸੀਸ ਦੇਖ ਕੇ ਇੱਕ ਸਿੰਘ ਨੇ ਭਾਵੁਕ ਹੋ ਕੇ ਬਚਨ ਕੀਤਾ ਕਿ ਬਾਬਾ, ਤੁਸੀਂ ਤਾਂ ਅਰਦਾਸ ਵਿੱਚ ਬਚਨ ਕਰਦੇ ਤੁਰੇ ਸੀ ਕਿ ਤੁਸੀਂ ਦਰਬਾਰ ਸਾਹਿਬ ਨੂੰ ਆਜ਼ਾਦ ਕਰਾ ਕੇ ਉੱਥੇ ਪਹੁੰਚੋਗੇ, ਪਰ ਤੁਸੀਂ ਤਾਂ ਇੱਥੇ ਹੀ ਸ਼ਹੀਦੀ ਪਾ ਗਏ, ਇਹ ਬਚਨ ਅਧੂਰਾ ਹੀ ਰਹਿ ਜਾਏਗਾ। ਇਹ ਬਚਨ ਸੁਣ ਕੇ ਬਾਬਾ ਜੀ ਜੀ ਦਾ ਸਰੀਰ ਫਿਰ ਤੋਂ ਹਰਕਤ ਵਿੱਚ ਆਇਆ ਅਤੇ ਉਹਨਾਂ ਨੇ ਉੱਠ ਕੇ ਆਪਣਾ ਸੀਸ ਖੱਬੀ ਤਲੀ 'ਤੇ ਧਰ ਲਿਆ ਅਤੇ ਸੱਜੇ ਹੱਥ ਨਾਲ ਖੰਡਾ ਫੜ ਦੁਸ਼ਮਣਾਂ ਨੂੰ ਵੱਢ ਦੁਸ਼ਮਣਾਂ ਨੂੰ ਵੱਢਦੇ ਹੋਏ ਫਿਰ ਤੋਂ ਅੱਗੇ ਵੱਲ ਵਧਣ ਲੱਗੇ। ਜਦੋਂ ਦੁਸ਼ਮਣਾਂ ਨੇ ਦੇਖਿਆ ਕਿ ਇਹ ਸਿੰਘ ਤਾਂ ਮਰ ਕੇ ਵੀ ਨਹੀਂ ਰੁਕਦੇ, ਦੁਸ਼ਮਣ ਫੌਜ ਬਾਬਾ ਜੀ ਨੂੰ ਦੇਖ ਕੇ ਇੰਨੀ ਘਬਰਾ ਗਈ ਕਿ ਆਪਣੇ ਹਥਿਆਰ ਸੁੱਟ ਕੇ ਭੱਜਣੇ ਸ਼ੁਰੂ ਹੋ ਗਏ। ਬਾਬਾ ਜੀ ਦਾ ਸਰੀਰ ਅਤੇ ਸੀਸ 'ਚੋਂ ਖੂਨ ਦੀਆਂ ਧਾਰਾਂ ਵਗ ਰਹੀਆਂ ਸਨ। ਦਰਬਾਰ ਸਾਹਿਬ ਪਹੁੰਚਣ ਤੋਂ ਪਹਿਲਾਂ ਉਹਨਾਂ ਨੇ ਤੁਰਨਾ ਜਾਰੀ ਰੱਖਿਆ ਅਤੇ ਆਖਰਕਾਰ ਪਰਿਕਰਮਾ ਵਿੱਚ ਪਹੁੰਚ ਕੇ ਆਪਣਾ ਸੀਸ ਗੁਰੂ ਨੂੰ ਭੇਂਟ ਕਰਕੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਦਾ ਆਪਣਾ ਬਚਨ ਪੂਰਾ ਕੀਤਾ ਅਤੇ ਫਿਰ ਹੀ ਬਾਬਾ ਜੀ ਸ਼ਹੀਦ ਹੋਏ। ਉਮੀਦ ਹੈ ਆਪ ਜੀ ਨੂੰ ਸਿੱਖਣ ਨੂੰ ਕੁਝ ਮਿਲਿਆ ਹੋਵੇਗਾ। ਜੇ ਵੀਡੀਓ ਚੰਗੀ ਲੱਗੀ, ਇਸ ਨੂੰ ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।